ਮੇਰਾ ਇੱਕ ਸਵਾਲ ਆ, ਮੈਨੂੰ ਇਹ ਜ਼ਿੰਦਗੀ ਕਈ ਵਾਰ ਵਿਅਰਥ ਲੱਗਦੀ ਹੈ। ਜ਼ਿੰਦਗੀ ਵਿੱਚ ਆਉਣ ਦਾ ਕੋਈ ਮਕਸਦ ਹੈਗਾ ਵਾ? ਜੇ ਹੈਗਾ ਤੇ ਮੈਨੂੰ ਦੱਸ ਦਿਓ।
ਜਦੋਂ ਅਸੀਂ ਬਚਪਨ ਵਿੱਚ ਹੁੰਦੇ ਆ ਨਾ, ਉਦੋਂ ਸਾਨੂੰ ਇਹ ਜ਼ਿੰਦਗੀ ਬੜੀ ਹੀ ਅਰਥਪੂਰਨ ਲੱਗਦੀ ਆ, ਕਿਉਂਕਿ ਸਾਨੂੰ ਬੜੇ ਸਾਰੇ ਚਾਅ ਹੁੰਦੇ ਆ। ਅਸੀਂ ਖੇਡਦੇ ਆ, ਹੱਸਦੇ ਆ, ਬੜੇ ਮਜ਼ੇ ਕਰਦੇ ਆ। ਜਦੋਂ ਜਵਾਨ ਹੁੰਦੇ ਆ, ਫਿਰ ਸੁਪਨੇ ਵੇਖਦੇ ਆ, ਪਰ ਜਿਉਂ-ਜਿਉਂ ਹੀ ਜ਼ਿੰਦਗੀ ਦੇ ਵਿੱਚ ਅੱਗੇ ਤੁਰੇ ਜਾਂਦੇ ਆ ਤੇ ਸਾਨੂੰ 25 ਤੋਂ 40 ਸਾਲ ਦੀ ਉਮਰ 'ਚ ਹੀ ਨਾ ਇੱਕ ਅਹਿਸਾਸ ਹੋਣਾ ਸ਼ੁਰੂ ਹੋ ਜਾਂਦਾ ਵਾ ਕਿ ਜ਼ਿੰਦਗੀ ਦਾ ਮਕਸਦ ਕੀ ਆ। ਬਸ ਨੌਕਰੀ ਤੇ ਜਾਣਾ ਤੇ ਉੱਥੋਂ ਆ ਜਾਣਾ ਹੀ ਆਪਣਾ ਜ਼ਿੰਦਗੀ ਦਾ ਮਕਸਦ ਆ। ਫੇਰ ਸਾਡਾ ਅਸਲ ਵਿੱਚ ਸੋਚਣ ਦਾ ਕੰਮ ਸ਼ੁਰੂ ਹੁੰਦਾ ਵਾ। ਜਾਂ ਤੇ ਅਸੀਂ ਉਸ ਸਮੇਂ ਨੂੰ ਕੇਵਲ ਤੇ ਕੇਵਲ ਮੌਜਾਂ ਕਰਨ, ਧਨ ਕਮਾਉਣ ਤੇ ਲਾ ਦਈਏ, ਤੇ ਜਾਂ ਇਹ ਜਾਣ ਲਈਏ ਕਿ ਹੁਣ 35-40 ਸਾਲ ਦੀ ਉਮਰ ਤੋਂ ਬਾਅਦ ਅੱਗੇ ਢਲਾਣ ਹੈ ਤੇ ਜ਼ਿੰਦਗੀ ਹੱਥੋਂ ਚਲੇ ਜਾਣੀ ਹੈ। ਇਹ ਜ਼ਿੰਦਗੀ ਨੂੰ ਫੇਰ ਆਪਾਂ ਮਕਸਦ ਖੁਦ ਦੇਣਾ ਹੁੰਦਾ ਵਾ। ਕੋਈ ਕੁਝ ਵੀ ਬਣ ਕੇ ਇਸ ਜ਼ਿੰਦਗੀ ਨੂੰ ਮਕਸਦ ਦੇ ਸਕਦਾ ਵਾ। ਜੇਕਰ ਚੰਗਾ ਮਕਸਦ ਦੇਣਾ ਵਾ ਤੇ ਲੋਕਾਂ ਦੀ ਭਲਾਈ ਕੀਤੀ ਜਾ ਸਕਦੀ ਆ। ਬਿਨਾਂ ਮੌਤ ਦੇ ਭੈ ਤੋਂ ਅਸੀਂ ਇਹ ਕੰਮ ਕਰ ਸਕਦੇ ਹਾਂ, ਜਿਵੇਂ ਗੁਰੂ ਸਾਹਿਬ ਨੇ ਸਾਨੂੰ ਇਹ ਕੰਮ ਕਰਕੇ ਵਿਖਾਇਆ। ਸਾਨੂੰ ਚਾਹੀਦਾ ਵਾ ਕਿ ਅਸੀਂ ਕੇਵਲ ਆਪਣੇ ਘਰ ਪਰਿਵਾਰ ਤੱਕ ਹੀ ਸੀਮਿਤ ਨਾ ਰਹੀਏ, ਅਸੀਂ ਆਪਣੇ ਸਮੇਂ ਨੂੰ ਲੋਕ ਭਲਾਈ ਦੇ ਕਾਰਜਾਂ ਤੇ ਵੀ ਲਾਈਏ। ਵੇਖੋ, ਆਪਾਂ ਜ਼ਿੰਦਗੀ ਵਿੱਚ ਕਿੰਨਾ ਕੁਝ ਲੈ ਰਹੇ ਹਾਂ। ਆਪਾਂ ਜੇ ਕੋਲਡ ਡਰਿੰਕ ਦਾ ਮਜ਼ਾ ਵੀ ਲੈਂਦੇ ਹਾਂ ਨਾ, ਤੇ ਉਹ ਮਜ਼ਾ ਲੈਣ ਲਈ ਆਪਾਂ ਕਿੰਨੇ ਪਲਾਸਟਿਕ ਦੇ ਢੇਰ ਲਾ ਦਿੰਦੇ ਹਾਂ। ਜੇ ਅਸੀਂ ਅੰਨ ਖਾਂਦੇ ਹਾਂ ਤੇ ਅੱਗ ਹੀ ਅੱਗ ਕਰ ਦਿੰਦੇ ਹਾਂ ਉਹਨੂੰ ਪੈਦਾ ਕਰਨ ਲਈ। ਸਾਨੂੰ ਚਾਹੀਦਾ ਵਾ ਕਿ ਅਸੀਂ ਇਸ ਸੰਸਾਰ ਤੇ ਆ ਕੇ ਦੁਨੀਆ ਨੂੰ ਕੁਝ ਦੇ ਕੇ ਵੀ ਜਾਈਏ, ਫੇਰ ਸਾਨੂੰ ਇਹ ਜ਼ਿੰਦਗੀ ਅਰਥਪੂਰਨ ਲੱਗੂਗੀ। ਮੇਰਾ ਖਿਆਲ ਆ ਕਿ ਤੁਹਾਨੂੰ ਮੇਰੀ ਗੱਲ ਸਮਝ ਆਈ ਹੋਊਗੀ।